ਵਾਰਡ ਨੰਬਰ 7 ਦੇ ਵਿੱਚ ਖੜੇ ਆ। ਲੋਕਾਂ ਦੀ ਸਮੱਸਿਆਵਾਂ ਜਿਹੜੀਆਂ ਹੈਗੀਆਂ ਕਾਫੀ ਵੱਡੇ ਸਤਰ ਤੇ ਹੈਗੀਆਂ, ਕਿਉਂਕਿ ਬੀਤੇ ਦਿਨ ਬਾਰਿਸ਼ ਵੀ ਹੋ ਕੇ ਹਟੀ ਹੈ।
ਵੀ ਵੇਸਟ ਹੈ ਜਿਹੜੀ ਉਹ ਬਾਹਰ ਸੜਕਾਂ ਤੇ ਆਈ ਪਈ ਆ, ਲੋਕੀ ਮੂੰਹ ਤੇ ਕੱਪੜਾ ਰੱਖ ਕੇ ਜਾਂਦੇ ਆ ਤੇ ਜਿਹੜਾ ਪੀਣ ਵਾਲਾ ਪਾਣੀ ਹੈ। ਅਸੀਂ ਇੰਨੇ ਪਰੇਸ਼ਾਨ ਆ, ਪ੍ਰਸ਼ਾਸਨ ਸਾਡੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ। ਸਾਨੂੰ 7 ਨੰਬਰ ਗਲੀ ਚ ਪਿੰਕਾ ਜਿਹਨੂੰ ਅਸੀਂ ਤਿੰਨ ਵਾਰ ਬੁਲਾਇਆ, ਉਹ ਆ ਕੇ ਸਾਨੂੰ ਇਹੀ ਆਸ਼ਵਾਸਨ ਦੇ ਕੇ ਅੱਜ ਆ ਰਹੇ ਆ ਜੀ, ਕੱਲ੍ਹ ਆ ਰਹੇ ਆ, ਸਾਡਾ ਕੋਈ ਹੱਲ ਨਹੀਂ।
ਕਿ ਹਾਂ, 8 ਤਰੀਕ ਤੋਂ ਅਸੀਂ ਕੰਪਲੇਂਟ ਲਿਖਵਾ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ। ਸਾਡਾ ਸਾਰਾ ਪਾਣੀ ਗੰਦਾ ਅੰਦਰ ਰਸੋਈਆ 'ਚ, ਵਾਸ਼ਰੂਮ ਸਾਰੇ ਪਾਸੇ ਜਾ ਰਿਹਾ ਵਿਹੜੇ 'ਚ।
ਸਾਡੇ ਬੱਚੇ ਬੜੇ ਪਰੇਸ਼ਾਨ ਆ, ਅਸੀਂ ਬਹੁਤ ਪਰੇਸ਼ਾਨ ਆ, ਸਾਡਾ ਬਹੁਤ ਬੁਰਾ ਹਾਲ ਆ। ਸਾਡੀ ਕਿਚਨਾਂ ਦੇ ਵਿੱਚ ਸੀਵਰੇਜ ਵਾਲਾ, ਵਾਸ਼ਰੂਮ ਵਾਲਾ ਸਾਰਾ ਪਾਣੀ ਕਿਚਨਾਂ 'ਚ, ਸਾਡੇ ਵਿਹੜੇ ਦੇ ਵਿੱਚ, ਸਾਡੀ ਸਾਰੀ ਗਲੀ ਭਰੀ ਪਈ ਆ, ਅਸੀਂ ਬਹੁਤ ਪਰੇਸ਼ਾਨ ਆ।
ये कि सारी साफ सफाई होनी चाहिए, बच्चों को बीमारी ना फैले, छोटे छोटे बच्चे हैं गली में, सारा परेशानी होती है सबको।
से मतलब लगातार कंप्लेंट कर ही रहे हैं, लेकिन कोई सुनवाई नहीं है। कहते हैं अभी आज आ जाएंगे, कल आ जाएंगे, ऐसे ही कर रहे हैं बस। बीच में छुट्टियां भी हो गई काफ़ी सारी, आए नहीं है।
15-20 ਦਿਨ ਪਹਿਲਾਂ ਇਹ ਕੰਪਲੇਂਟ ਲਿਖਾਈ ਹੈ, ਬਰਸਾਤ ਤੇ ਹੁਣ ਪਈ ਹੈ ਜੇ। ਬੜਾ ਫੋਨ ਕੀਤਾ ਇਹਨਾਂ ਨੂੰ, ਜੇਈ ਨੂੰ ਵੀ ਕੀਤਾ, ਕਈਆਂ ਨੂੰ ਕੀਤਾ ਫੋਨ, ਕੋਈ ਨਹੀਂ ਆ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ ਕੋਈ।
ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਜਦ ਲੋਕਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ News89 Punjab ਨੂੰ ਉਹ ਇੰਨੇ ਮਾਣ ਦੇ ਨਾਲ, ਇੰਨੇ ਵਿਸ਼ਵਾਸ ਦੇ ਨਾਲ ਸੰਪਰਕ ਕਰਦੇ। ਪਹਿਲਾਂ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ। ਵਾਰਡ ਨੰਬਰ 7 ਦੇ ਵਿੱਚ ਖੜੇ ਹਾਂ। ਲੋਕਾਂ ਦੀ ਸਮੱਸਿਆਵਾਂ ਜਿਹੜੀਆਂ ਹੈਗੀਆਂ ਕਾਫੀ ਵੱਡੇ ਸਤਰ ਤੇ ਹੈਗੀਆਂ, ਕਿਉਂਕਿ ਬੀਤੇ ਦਿਨ ਬਾਰਿਸ਼ ਵੀ ਹੋ ਕੇ ਹਟੀ ਹੈ ਤੇ ਲੋਕਾਂ ਦੇ ਘਰੋਂ ਪਾਣੀ ਜਿਹੜਾ ਹੈ ਸਾਫ਼ ਦੇਖਿਆ ਜਾ ਸਕਦਾ, ਸੀਵਰੇਜ ਬਲੌਕ ਪਏ ਹੈ ਤੇ ਲੋਕ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਹੈ। ਸੋ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਕਾਫੀ ਵਾਰ ਜਿਹੜੀ ਹੈ ਨਗਰ ਕੌਂਸਲ ਤੇ ਸੀਵਰੇਜ ਬੋਰਡ ਦੇ ਵਿੱਚ ਸ਼ਿਕਾਇਤ ਕਰ ਚੁੱਕੇ ਹਾਂ ਤੇ ਉਸ ਤੋਂ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋ ਪਾ ਰਹੀ। ਸੋ ਵਾਰਡ ਨੰਬਰ 7 ਦੇ ਵਸਨੀਕ ਗਲੀ ਨੰਬਰ 13 ਦੇ ਵਿੱਚ ਖੜੇ ਆ, ਇਹ ਖੜੇ ਆ, ਸਾਨੂੰ ਬੁਲਾਇਆ ਇਹਨਾਂ ਨੇ ਤੇ ਵਿਸ਼ਵਾਸ ਕਰਦੇ ਆ News89 Punjab ਦੀ ਖਬਰ ਤੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕਿਆ ਪ੍ਰੋਬਲਮ ਆ ਰਹੀ ਹੈ ਤੁਹਾਨੂੰ?
ਦੇਖੋ ਜੀ, ਇਹ 8 ਤਰੀਕ ਦੀ ਗੱਲ ਆ, 8 ਤਰੀਕ ਤੋਂ ਇਹ ਸੀਵਰੇਜ ਬਲੋਕ ਹੈ ਤੇ ਅਸੀਂ ਕਮੇਟੀ ਦੇ ਵਿੱਚ ਜਾ ਕੇ ਇਹਦੀ ਕੰਪਲੇਂਟ ਕੀਤੀ, ਸੀਵਰੇਜ ਬੋਰਡ ਨੂੰ ਕੰਪਲੇਂਟ ਕੀਤੀ, ਪਰ ਉਹਨਾਂ ਨੇ ਸਾਨੂੰ 1-2 ਦਿਨ ਦਾ ਟਾਈਮ ਦੇ ਦੇ ਕੇ ਅੱਜ ਤਕਰੀਬਨ 20 ਦਿਨ ਹੋ ਗਏ ਆ। ਤੁਸੀਂ ਦੇਖਿਆ ਸੰਦੀਪ ਜੀ ਵੀ ਵੇਸਟ ਹੈ ਜਿਹੜੀ ਉਹ ਬਾਹਰ ਸੜਕਾਂ ਤੇ ਆਈ ਪਈ ਆ, ਲੋਕੀ ਮੂੰਹ ਤੇ ਕੱਪੜਾ ਰੱਖ ਕੇ ਜਾਂਦੇ ਆ ਤੇ ਜਿਹੜਾ ਪੀਣ ਵਾਲਾ ਪਾਣੀ ਹੈ ਸਾਡੇ ਬੋਰਾਂ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਚੁੱਕਿਆ, ਇੰਨੀ ਬਿਮਾਰੀ ਫੈਲ ਰਹੀ ਹੈ। ਸਾਡੇ ਘਰਾਂ ਦੇ ਵਿੱਚ ਵਿਸ਼ਟਾ ਗੰਦ ਫੈਲ ਰਿਹਾ, ਕਿਚਨ ਦੇ ਵਿੱਚ ਜਾ ਰਹੇ ਹਾਂ, ਵਾਸ਼ਰੂਮ 'ਚ ਜਾ ਰਹੇ ਹਾਂ, ਇੰਨੀ ਗੰਦਗੀ ਹੈ ਅਤੇ ਅਸੀਂ ਇੰਨੇ ਪਰੇਸ਼ਾਨ ਹਾਂ। ਪ੍ਰਸ਼ਾਸਨ ਸਾਡੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ। ਸਾਨੂੰ 20 ਦਿਨ ਤੋਂ ਸਿਰਫ ਲਾਰੇ 'ਤੇ ਲਾਰਾ, ਲਾਰੇ 'ਤੇ ਲਾਰਾ ਲਾ ਰਹੇ ਆ। ਅਸੀਂ ਤੁਹਾਡੇ ਰਾਹੀਂ ਇਹ ਕਮੇਟੀ ਵਾਲਿਆਂ ਨੂੰ, ਪ੍ਰਸ਼ਾਸਨ ਨੂੰ ਨੌਲੇਜ 'ਚ ਲੈਣਾ ਚਾਹੁੰਦੇ ਹਾਂ ਕਿ ਅਗਰ ਤੁਸੀਂ ਇੱਥੇ ਫਿਰ ਵੋਟਾਂ ਲੈਣੀਆਂ, ਇਸ 7 ਨੰਬਰ ਗਲੀ 'ਚ ਪਿੰਕਾ ਜਿਹਨੂੰ ਅਸੀਂ 3 ਵਾਰ ਬੁਲਾਇਆ, ਉਹ ਆ ਕੇ ਸਾਨੂੰ ਇਹੀ ਆਸ਼ਵਾਸਨ ਦੇ ਕੇ ਅੱਜ ਆ ਰਹੇ ਹਾਂ ਜੀ, ਕੱਲ੍ਹ ਆ ਰਹੇ ਹਾਂ, ਸਾਡਾ ਕੋਈ ਹੱਲ ਨਹੀਂ। ਇਹ ਪੂਰੀ ਸਾਡੀ 13 ਨੰਬਰ ਗਲੀ ਖੜ੍ਹੀ ਹੈ, ਤੁਸੀਂ ਦੇਖਿਆ ਗਲੀ ਦਾ ਹਾਲ। ਅਸੀਂ ਬਹੁਤ ਪਰੇਸ਼ਾਨ ਹਾਂ, ਸਾਡਾ ਇਸ ਦਾ ਕੋਈ ਹੱਲ ਕੀਤਾ ਜਾਵੇ। ਚਲੋ ਅਸੀਂ ਬਾਹਰ ਚਲੇ ਜਾਂਦੇ ਹਾਂ, ਸਾਡੀ ਜੋ ਘਰ ਮਾਤਾ ਭੈਣਾਂ ਰਹਿ ਰਹੀਆਂ, ਇਹਨਾਂ ਨੂੰ ਇੰਨੀ ਪਰੇਸ਼ਾਨੀ ਆ, ਬਾਰ-ਬਾਰ ਗਲੀ ਦੇ ਵਿੱਚ ਸਾਨੂੰ ਬੈਠਣਾ ਖੜ੍ਹਨਾ ਮੁਸ਼ਕਲ ਹੋਇਆ ਵਾ। ਤੁਸੀਂ ਦੇਖਿਆ ਬਾਹਰ ਵਿਸ਼ਟਾ ਹੈ ਅਤੇ ਅਸੀਂ ਇਹੀ ਬੇਨਤੀ ਕਰਾਂਗੇ ਵੀ ਇਸ ਤੋਂ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਇਹਦਾ ਸਾਡਾ ਕੋਈ ਹੱਲ ਕੀਤਾ ਜਾਵੇ ਜੀ।
ਸੋ ਮਾਤਾਵਾਂ ਭੈਣਾਂ ਜਿਹੜੀਆਂ ਖੜੀਆਂ ਹੈਗੀਆਂ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਕਿਉਂਕਿ ਸਭ ਤੋਂ ਜ਼ਿਆਦਾ ਪਰੇਸ਼ਾਨੀ ਇਹਨਾਂ ਨੂੰ ਹੀ ਹੈ। ਕੀ ਕਹਿਣਾ ਚਾਹੋਗੇ?
ਹਾਂਜੀ ਵੀਰ ਜੀ, ਅਸੀਂ ਬਹੁਤ ਦੁਖੀ ਹਾਂ। 8 ਤਰੀਕ ਤੋਂ ਅਸੀਂ ਕੰਪਲੇਂਟ ਲਿਖਵਾ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ। ਸਾਡਾ ਸਾਰਾ ਪਾਣੀ ਗੰਦਾ ਅੰਦਰ ਰਸੋਈਆ 'ਚ, ਵਾਸ਼ਰੂਮ ਸਾਰੇ ਪਾਸੇ ਜਾ ਰਿਹਾ, ਵਿਹੜੇ 'ਚ ਨਾ ਬੱਚੇ ਨਹਾ ਸਕਦੇ ਆ, ਨਾ ਧੋ ਸਕਦੇ ਆ, ਉਹਨਾਂ ਨੂੰ ਇੰਨੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਇੱਥੇ ਕੋਈ ਰਿਸਪੌਂਸ ਨਹੀਂ ਹੈ, ਪਾਣੀ ਬਾਹਰ ਸੜਕਾਂ ਤੱਕ ਆ ਰਿਹਾ। ਵੀਰ ਜੀ, ਸਾਡੀ ਇਹੀ ਬੇਨਤੀ ਹੈ ਵੀ ਤੁਸੀਂ ਇਹ ਸਾਡਾ ਹੱਲ ਜਲਦੀ ਤੋਂ ਜਲਦੀ ਕਰੋ।
ਕਿਸ ਨੂੰ ਕਿਸ ਨੂੰ ਤੁਸੀਂ ਸ਼ਿਕਾਇਤ ਕਰ ਚੁੱਕੇ ਹੋ ਹੁਣ ਤੱਕ?
ਅਸੀਂ ਸੀਵਰੇਜ ਵਾਲਿਆਂ ਨੂੰ, ਕਮੇਟੀ ਵਾਲਿਆਂ ਨੂੰ, ਅਸੀਂ ਸਭ ਨੂੰ ਸ਼ਿਕਾਇਤ ਕਰ ਚੁੱਕੇ ਹਾਂ, ਪਰ ਸਾਡੀ ਸੁਣਵਾਈ ਕਿਤੇ ਨਹੀਂ। ਸਾਨੂੰ ਕਹਿ ਦਿੰਦੇ ਆ 15 ਮਿੰਟਾਂ 'ਚ ਆਉਂਦੇ ਹਾਂ ਜਾਂ ਅਸੀਂ 10 ਮਿੰਟਾਂ 'ਚ ਆਉਂਦੇ ਹਾਂ, ਕੋਈ ਵੀ ਸਾਡੇ ਗੱਲ ਨਹੀਂ ਸੁਣ ਰਿਹਾ। ਸਾਡੇ ਬੱਚੇ ਬੜੇ ਪਰੇਸ਼ਾਨ ਆ, ਅਸੀਂ ਬਹੁਤ ਪਰੇਸ਼ਾਨ ਆ, ਸਾਡਾ ਬਹੁਤ ਬੁਰਾ ਹਾਲ ਆ। ਸਾਡੀ ਕਿਚਨਾਂ ਦੇ ਵਿੱਚ ਸੀਵਰੇਜ ਵਾਲਾ, ਵਾਸ਼ਰੂਮ ਵਾਲਾ ਸਾਰਾ ਪਾਣੀ ਕਿਚਨਾਂ 'ਚ, ਸਾਡੇ ਵਿਹੜੇ ਦੇ ਵਿੱਚ, ਸਾਡੀ ਸਾਰੀ ਗਲੀ ਭਰੀ ਪਈ ਆ। ਅਸੀਂ ਬਹੁਤ ਪਰੇਸ਼ਾਨ ਆ, ਸਾਡਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ।
ਸੋ ਜੇ ਤੁਸੀਂ ਉਰੇ ਦੀ ਐਮਸੀ ਜਿਹੜੇ ਹੈਗੇ ਉਹਨਾਂ ਨੂੰ ਕੋਈ ਸੰਪਰਕ ਕੀਤਾ ਹੋਵੇ?
ਹਾਂਜੀ ਜੀ, ਅਸੀਂ ਕੀਤਾ ਆ, ਉਰੇ ਪਿੰਕ ਆਇਆ ਜੀ, ਉਹਨਾਂ ਨੂੰ ਅਸੀਂ ਸੰਪਰਕ ਕਰਿਆ ਸੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ। ਸੋ ਕੀ ਕਹਿਣਾ ਚਾਹੋਗੇ ਜੀ, ਤੁਹਾਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਬੱਚੇ ਘਰ ਹੈ, ਕੀ ਕਹਿਣਾ?
छोटे छोटे बच्चे घर रहेंगे, सीवरेज का पानी है, बीमारियां भी फैल सकती हैं, कोई सुनता भी नहीं है ना करते
ਹਾਂਜੀ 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 ਹਾਂਜੀ। ਮੈਂ ਦੇਖ ਰਿਹਾ ਕਿ ਬਾਹਰ ਟਾਇਲਟ ਦਾ ਸਾਰਾ ਪਾਣੀ ਜਿਹੜਾ ਹੈਗਾ ਉਰੇ ਬਾਹਰ ਆ ਰਿਹਾ ਜੀ।
तो बाहर आ रहा है सारा पानी, सारे गटर सीवरेज सारे रुके पड़े हैं।
ਹਾਂਜੀ ਹਾਂਜੀ।
कोई
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ये कि सारी साफ सफाई होनी चाहिए, बच्चों को बीमारी ना फैले, छोटे छोटे बच्चे हैं गली में, सारा परेशानी होती है सबको।
ਸੋ ਹੋਰ ਵੀ ਜਿਹੜੇ ਹੈ ਉਰੇ ਜਿਹੜੇ ਵਸਨੀਕ 13 ਨੰਬਰ ਗਲੀ ਦੇ ਖੜੇ ਹੈ, ਕਿਆ ਕਹਿਣਾ ਚਾਹੋਗੇ ਜੀ ਆਪ?
वो जी बहुत परेशान है। ऐसी तो मतलब 15 दिन से मतलब लगातार कंप्लेंट कर ही रहे हैं, लेकिन कोई सुनवाई नहीं है। कहते हैं अभी आज आ जाएंगे, कल आ जाएंगे, ऐसे ही कर रहे हैं बस।
ਹਾਂਜੀ ਹਾਂਜੀ।
बीच में छुट्टियाँ भी हो गई काफ़ी सारी, आए नहीं है।
ਨਹੀਂ, ਇਹ ਬਾਰਿਸ਼ ਕਰਕੇ ਵੀ ਤਾਂ ਪ੍ਰੋਬਲਮ ਹੋ ਸਕਦੀ ਹੈ ਜਾਂ ਉਸ ਤੋਂ ਪਹਿਲੇ?
नहीं नहीं नहीं, बारिश से पहले थी, 15 दिन हो गए ना, बारिश तो अभी हुई है, पहले से ही
ਹਾਂਜੀ ਹਾਂਜੀ
ਇਹ ਤੇ 20 ਦਿਨ ਹੋ ਗਏ ਨੇ
परेशानी है।
ਹਾਂਜੀ ਹਾਂਜੀ। ਬਜ਼ੁਰਗੋ, ਕਿੰਨੇ ਕਿੰਨੇ ਦਿਨ ਪਹਿਲਾਂ ਤੁਸੀਂ ਕੰਪਲੇਂਟ ਲਿਖਾਈ ਹੈ ਜੀ?
ਵੀ ਇਹਨੇ 15-20 ਦਿਨ ਪਹਿਲਾਂ ਇਹ ਕੰਪਲੇਂਟ ਲਿਖਾਈ ਹੈ, ਬਰਸਾਤ ਤੇ ਹੁਣ ਪਈ ਹੈ ਜੇ।
ਹਾਂਜੀ ਹਾਂਜੀ ਹਾਂਜੀ।
ਬੜਾ ਫੋਨ ਕੀਤਾ ਇਹਨਾਂ ਨੂੰ, ਜੇਈ ਨੂੰ ਵੀ ਕੀਤਾ, ਕਈਆਂ ਨੂੰ ਕੀਤਾ ਫੋਨ, ਕੋਈ ਨਹੀਂ ਆ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ ਕੋਈ।
ਕੀ ਕਹਿਣਾ ਚਾਹੋਗੇ ਹਲਕਾ?
ਉਹ ਕਬਾੜ ਹੀ ਨਹੀਂ ਕੱਢਦੇ ਵਿੱਚੋਂ, ਕਬਾੜ ਹੀ ਨਹੀਂ ਕੱਢਦੇ ਵਿੱਚੋਂ, ਉਹਦੇ ਵਿੱਚੋਂ ਉਹ ਆਉਂਦੇ ਨੇ।
ਹਾਂਜੀ ਹਾਂਜੀ। ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਤੱਕ ਖਬਰ ਪਹੁੰਚਦੀ ਹੈ, ਕਾਰਵਾਈ ਹੁੰਦੀ ਹੈ। ਕੀ ਕਹਿਣਾ ਚਾਹੋਗੇ ਜੇ ਉਹ ਖਬਰ ਦੇਖਦੇ ਆ ਇਹ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਅਫਸਰਾਂ ਬਾਰੇ?
ਇਹੀ ਹੈ, ਪ੍ਰਸ਼ਾਸਨ ਨੂੰ ਇਹੀ ਕਹਿੰਦੇ ਵੀ ਸਾਡਾ ਛੇਤੀ ਖੁਲਾ ਦੇਣ, ਸੀਵਰੇਜ ਖੁਲਾ ਦੇਣ ਛੇਤੀ।
ਸਾਰੇ ਬੰਦ ਹੈ।
ਹਾਂ, ਬੜੀ ਮਿਹਰਬਾਨੀ ਹੈ।
ਸਾਡੇ ਗੰਦਾ ਪਾਣੀ, ਗੰਦਾ ਪਾਣੀ ਆ ਰਿਹਾ, ਪੀਣਾ ਪਾਣੀ ਨਹੀਂ ਹੈ, ਮੁਸ਼ਕ ਮਾਰਦਾ ਹੈ, ਸਾਰੇ ਗਟਰ ਭਰੇ ਹੋਏ ਜੀ। ਕਹਿੰਦੇ ਅੱਜ ਆ ਰਹੇ, ਕੱਲ ਆ ਰਹੇ, ਪਰਸੋਂ ਇਹ ਆਂਦਾ ਨਹੀਂ ਗਲੀ ਸਾਡੀ। ਬਸ ਅਸੀਂ ਇਹ ਕਿ ਸਾਡਾ ਗਟਰ ਸਾਫ਼ ਹੋਣਾ ਚਾਹੀਦਾ, ਇਹ ਸਾਰੇ ਸਾਫ਼ ਹੋਣਾ ਚਾਹੀਦਾ।
ਪਾਣੀ ਮਿਕਸ ਹੋ
ਮਿਕਸ ਹੋ ਰਿਹਾ ਬਿਲਕੁਲ ਜੀ।
ਸੋ ਜਿਹੜੀ ਸਮੱਸਿਆ ਹੈਗੀ ਉਹ ਕਾਫੀ ਵੱਡੀ ਹੈਗੀ ਵਾਰਡ ਨੰਬਰ 7 ਗਲੀ ਨੰਬਰ 13 ਦੀ। ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਤੁਹਾਨੂੰ ਦਿਖਾਏਂਗੇ ਕਿ ਕਿੰਨਾ ਕੁ ਉਰੇ ਬੁਰਾ ਹਾਲ ਹੈ। ਸੋ ਸੀਵਰੇਜ ਬੋਰਡ ਨੂੰ, ਨਗਰ ਕੌਂਸਲ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਜਿਹੜੀ ਹੈ ਇਹਨਾਂ ਦੀ ਸਮੱਸਿਆ ਦਾ ਹੱਲ ਹੋਵੇ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜੇ ਇਸ ਖਬਰ ਨੂੰ ਦੇਖ ਰਹੇ ਹੈ ਤਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਜਲਦ ਤੋਂ ਜਲਦ ਜਿਹੜੀ ਹੈ ਉਹਨਾਂ ਤੇ ਇਹ ਜਿਹੜੇ ਅਫਸਰ ਕੰਮ ਨਹੀਂ ਕਰ ਰਹੇ ਹੈ ਜਾਂ ਉਹਨਾਂ ਤੱਕ ਗੱਲ ਨਹੀਂ ਪਹੁੰਚ ਰਹੀ ਹੈ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਹੈ ਜਲਦੀ ਤੋਂ ਜਲਦੀ ਜਿਹੜਾ ਹੈ ਇਹਨਾਂ ਦਾ ਹੱਲ ਕੱਢਣ, ਕਿਉਂਕਿ ਨਗਰ ਕੌਂਸਲ ਚੁਣਾਵਾਂ ਵੀ ਜਿਹੜੀਆਂ, ਚੋਣਾਂ ਵੀ ਜਿਹੜੀਆਂ ਹੈਗੀਆਂ ਉਹ ਨੇੜੇ ਹੈਗੀਆਂ ਤੇ ਹਰ ਜਿਹੜੀ ਪਾਰਟੀ ਹੈ ਇਸ ਗਲੀ ਦੇ ਵਿੱਚ ਵੀ ਜਿਹੜਾ ਹੈਗਾ ਵੋਟਾਂ ਵਾਸਤੇ ਆਣਗੀਆਂ। ਸੋ ਇਹਨਾਂ ਦੀ ਸਮੱਸਿਆ ਜਿਹੜੀ ਹੈ ਪਹਿਲ ਦੇ ਆਧਾਰ ਤੇ ਹੱਲ ਹੋਣੀ ਚਾਹੀਦੀ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।